ਲੇਵਾ ਦੇਖੋ, ਬਹੁਤ ਟੌਪ ਦਾ ਜਿਹੜਾ ਲੇਵਾ ਬਾਈ ਇਹਨੇ ਤਿਆਰ ਕਰਦੀ ਆਉਂਦੀ ਆ ਇਹ। ਹਜੇ ਇਹਦੇ ਵਿੱਚ ਦਿਨ ਪਏ ਆ, ਠੀਕ ਆ। ਆ ਜਾਓ।
ਅਸੀਂ ਦੋ ਗਾਵਾਂ ਸਟਾਰਟ ਕਰਿਆ ਸੀ। ਪਹਿਲੇ ਸੂਏ 20 22 ਲੀਟਰ ਕੱਢਿਆ ਬਾਈ, ਪਿਛਲੀ ਵਾਰ ਕੱਢਿਆ 30 ਲੀਟਰ।
ਠੀਕ ਹੈ ਬਾਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ। ਸੋ ਦੋਸਤੋ, ਅੱਜ ਨਾ ਇੱਕ ਮੈਂ ਤੁਹਾਨੂੰ ਬੜਾ ਘੈਂਟ ਬਾਈ ਫਾਰਮ ਦਿਖਾਉਣਾਗਾ। ਛੋਟਾ ਜਿਹਾ ਫਾਰਮ ਆ, ਘਰੇ ਪਾਇਆ ਹੋਇਆ ਬਾਈ ਨੇ ਤੇ ਬਹੁਤ ਸੋਹਣੀ ਮੈਨੇਜਮੈਂਟ ਕੀਤੀ ਹੋਈ ਆ ਹਨਾ। ਤੇ ਬਾਈ ਨਾਲ ਵੀ ਆਪਾਂ ਗੱਲਬਾਤ ਕਰਦੇ ਆਂ ਸਾਰੀ ਹਨਾ। ਬਾਈ ਕੀ ਹਾਲ ਚਾਲ ਹੈ?
ਵਧੀਆ ਬਾਈ, ਵਧੀਆ।
ਹੋਰ ਠੀਕ ਹੋ? ਅੱਛਾ ਬਾਈ, ਕਿੰਨਾ ਕੁ ਟਾਈਮ ਹੋ ਗਿਆ ਪਸ਼ੂਆਂ ਦਾ ਕੰਮ ਕਰਦੇ ਨੂੰ ਆਪਾਂ ਨੂੰ?
ਆਪਾਂ ਨੂੰ 3 ਸਾਲ ਹੋ ਗਏ।
3 ਸਾਲ ਹੋ ਗਏ।
ਹਾਂ
ਤੇ ਜਿਵੇਂ ਆਪਾਂ ਕਹਿੰਦੇ ਨੇ ਯਾਰ, ਕਈ ਜਿਵੇਂ ਲੋਕ ਕਹਿ ਦਿੰਦੇ ਆ ਵੀ ਯਾਰ ਪਸ਼ੂਆਂ ਦੇ ਵਿੱਚੋਂ ਤਾਂ ਇਕੱਲਾ ਗੋਹਾ ਹੀ ਬਚਦਾਗਾ, ਵੀ ਫਾਇਦਾ ਨਹੀਂਗਾ।
ਹਾਂ
ਜਿਵੇਂ ਤੁਹਾਨੂੰ 3 ਸਾਲ ਹੋ ਗਏ ਨਾ, ਆਪਣੇ ਕੋਲ ਪਸ਼ੂ ਵੀ ਵਧੀਆ ਰੱਖੇ ਹੋਏ ਆ ਹਨਾ ਬਾਈ ਇੱਧਰ, ਤੇ ਕਿਵੇਂ ਲੱਗਦਾ ਤੁਹਾਨੂੰ ਵੀ ਠੀਕ ਹੈ ਕੰਮ ਕਰ?
ਹਾਂਜੀ, ਵਧੀਆ ਧੰਦਾ ਬਾਈ।
ਵਧੀਆ ਧੰਦਾ ਗਾ, ਬੰਦਾ ਆਪਦੇ ਘਰੇ ਰਹਿ ਕੇ ਪੈਸੇ ਕਮਾ ਸਕਦਾ ਨਾ।
ਹਾਂ ਹਾਂ, ਵਧੀਆ ਘਰੇ ਬਹਿ ਕੇ। ਹਾਂ, ਬਾਹਰ 7-8 ਹਜ਼ਾਰ ਤੇ ਲੱਗਦਾ ਕੋਈ ਫਾਇਦਾ ਨਹੀਂ ਬਾਈ।
ਹਾਂ, ਕੋਈ ਫਾਇਦਾ ਨਹੀਂ ਹਨਾ।
ਹਾਂ
ਤੇ ਇੱਥੇ ਜੇ ਆਪਾਂ ਮੰਨ ਲਓ 4 ਪਸ਼ੂ ਰੱਖ ਲੈਂਦੇ ਆ ਤਾਂ ਮੈਨੂੰ ਲੱਗਦਾ ਵੀ ਜ਼ਿਆਦਾ ਵਧੀਆ ਰਹਿੰਦਾ ਗਾ ਹਨਾ।
ਹਾਂ, ਜ਼ਿਆਦਾ ਵਧੀਆ। ਨਾ ਘਰ ਦਾ ਘਰ ਬਈ।
ਹਾਂ, ਤੇ ਫਿਰ ਬਈ ਸ਼ੁਰੂ ਦੇ ਵਿੱਚ ਕਿੰਨੇ ਕੁ ਪਸ਼ੂ ਰੱਖੇ ਸੀਗੇ?
ਅਸੀਂ ਦੋ ਗਾਵਾਂ ਸਟਾਰਟ ਕਰਿਆ ਸੀ।
ਦੋ ਗਾਵਾਂ ਤੋਂ।
ਹਾਂ, ਦੇਖਿਆ।
ਪਹਿਲਾਂ ਦੇਖਿਆ ਵੀ ਕਿਵੇਂ ਆ?
ਹਾਂ ਹਾਂ, ਹੌਲੀ ਹੌਲੀ ਵਧਾ ਲਈ।
ਅੱਛਾ, ਠੀਕ ਹੈ, ਹੌਲੀ ਹੌਲੀ ਵਧਾ ਲਿਆ ਹਨਾ।
ਹਾਂ,
ਜਿਵੇਂ ਮੈਨੂੰ ਲੱਗਦਾ ਵੀ ਪਹਿਲਾਂ ਤੁਹਾਡੇ ਕੋਲੇ ਆ ਬਰਾਂਡਾ ਹੋਣਾ ਕੱਲਾ ਹਨਾ, ਕੱਲਾ ਬਰਾਂਡਾ, ਇਹਦੇ ਵਿੱਚ ਪਸ਼ੂ ਰਹਿੰਦੇ ਹੋਣਗੇ।
ਆਹ ਕੱਲਾ ਬਰਾਂਡਾ ਸੀ, ਇੱਕ ਆ ਸੀਗਾ ਬਸ।
ਅੱਛਾ, ਇੱਕ ਆ ਸੀਗਾ, ਇਹ ਦੋ ਬਰਾਂਡੇ ਸੀਗੇ।
ਹਾਂ, ਦੋ ਬਰਾਂਡੇ ਸੀਗੇ। ਹਾਂ,
ਉਸ ਤੋਂ ਬਾਅਦ ਜਦੋਂ ਤੁਹਾਨੂੰ ਲੱਗਿਆ ਵੀ ਯਾਰ ਥੋੜਾ ਬਹੁਤਾ ਫਾਇਦਾ ਹੈਗਾ, ਉਸ ਤੋਂ ਬਾਅਦ ਫਿਰ ਤੁਸੀਂ ਆਹ ਮੰਨ ਲਓ ਆਹ ਚੀਜ਼ਾਂ ਪਾ ਲਈਆਂ ਹਨਾ, ਸ਼ੈੱਡ ਪਾ ਲਏ।
ਫਿਰ ਹਾਂ ਸ਼ੈੱਡ ਪਾ ਲਿਆ। ਹਾਂ,
ਫਿਰ ਪਹਿਲਾਂ ਆਹ ਪਾਇਆ ਹੋਊ ਮਤਲਬ, ਉਦੋਂ ਬਾਅਦ ਫਿਰ ਉਹ ਪਾਇਆ ਹੋਊ ਹਨਾ।
ਉਹ ਪਾਇਆ। ਹਾਂ ਹਾਂ,
ਠੀਕ ਆ, ਅੱਜ ਦੀ ਘੜੀ ਮੰਨ ਕੇ ਚੱਲ ਵੀ ਬਾਬੇ ਦੀ ਕਿਰਪਾ ਹੈਗੀ ਆ, ਠੀਕ ਆ ਕੰਮ ਕਰ ਹਨਾ।
ਵਧੀਆ ਬਾਈ। ਹਾਂ ਹਾਂ,
ਤੇ ਗਾਈਆਂ ਤੇ ਮੱਝਾਂ ਦੋਨੇ ਮਿਕਸ ਆ ਬਾਈ?
ਦੋਨੇ ਮਿਕਸ। ਹਾਂ,
ਠੀਕ ਆ, ਦੁੱਧ ਦੱਧ ਵੀ ਵਧੀਆ ਲੱਗਦਾ ਹੈਗਾ?
ਦੁੱਧ। ਹਾਂ,
ਠੀਕ ਆ ਬਾਈ। ਤੇ ਸੱਜਣੋ, ਬਾਈ ਕੋਲੇ ਨਾ ਇੱਕ ਗਾਂ ਗਈ ਤੇ ਆਪਾਂ ਤੁਹਾਨੂੰ ਗਾਂ ਦਿਖਾਉਣੇ ਆ। ਇਹ ਗਾਂ ਨਾ ਬਾਈ ਸੇਲ ਕਰਦਾਗਾ, ਚੰਗੇ ਪਸ਼ੂ ਸਾਂਭਦਾਗਾ, ਚੰਗੀ ਮਿਹਨਤ ਕਰਦਾਗਾ, ਤੇ ਤਾਂ ਕਰਕੇ ਬਾਈ ਕਹਿੰਦਾ ਵੀ ਇੱਕ ਗਾਂ ਹੁਣ ਆਪਾਂ ਸੇਲ ਕਰਨੀ ਆ ਤੇ ਚੰਗੀ ਗਾਂ। ਤੇ ਇਹ ਗਾਂ ਦੀ ਬਾਈ ਆਪਾਂ ਡਿਟੇਲ ਲਈਏ ਜੇ, ਕੀ ਗੱਲਬਾਤ ਆ ਇਸ ਗਾਂ ਦੀ?
ਐਵੇਂ ਘਰ ਦੀ ਬਹਿੜਾ,
ਅੱਛਾ, ਘਰ ਦੀ ਤਿਆਰ ਕਰੀ ਹੋਈ ਹੈ।
ਘਰ ਦੀ ਆ। ਹਾਂ, ਦੋ ਸੂਏ ਸੂਈ ਆਪਣੇ ਕੋਲੇ, ਹੁਣ ਤੀਜਾ ਸੂਣ ਵਾਲੀ ਹੈ।
ਠੀਕ ਹੈ, ਹੁਣ ਤੀਜਾ ਸੂਣਾਗਾ,
ਹਾਂ, ਇਸੇ ਰੁੱਤ ਸੂੰਦੀ ਹੈ ਇਹ ਆਈ।
ਆਹੀ ਰੁੱਤ ਸੂੰਦੀ ਆ।
ਹਾਂ, ਪਹਿਲੇ ਟੀਕੇ ਤੇ ਰਹਿੰਦੀ ਹੈ।
ਠੀਕ ਹੈ ਬਾਈ।
ਹਾਂ,
ਤੇ ਇਹ ਬਾਈ ਜਿਹੜੀ ਇਹਦੀ ਮਾਂ ਸੀਗੀ ਉਹ ਆਪਣੇ ਕੋਲੇ ਸੀ ਜਾਂ ਮੰਨ ਲਓ ਆਪਾਂ ਤਾਂ ਊਂ ਵੈਸੇ ਉਹ ਸੀਗੀ, ਉਹ ਸੇਲ ਕਰਤੀ ਸੀਗੀ?
ਸੇਲ ਕਰਤੀ ਉਹਦਾ ਬਈ। ਹਾਂ ਹਾਂ ਹਾਂ, 30 ਲੀਟਰ ਸੀ ਉਹ ਥੱਲੇ।
ਉਹਦੇ ਥੱਲੇ ਦੁੱਧ ਕਿੰਨਾ ਕੁ ਸੀਗਾ? 30 ਲੀਟਰ।
ਹੂੰ ਹੂੰ
ਠੀਕ ਹੈ। ਤੇ ਇਹਨੇ ਬਾਈ ਜਿਵੇਂ ਤੁਸੀਂ ਦੱਸਿਆ ਵੀ ਤੁਹਾਡੇ ਕੋਲੇ ਦੋ ਸੂਏ ਆ ਇਹ, ਤੇ ਤੁਹਾਡੇ ਕੋਲੇ ਕਿੰਨਾ ਦੁੱਧ ਕੱਢਿਆ ਇਹਨੇ?
ਹਾਂ, ਪਹਿਲੇ ਸੂਏ 20 22 ਲੀਟਰ ਕੱਢਿਆ ਬਾਈ, ਪਿਛਲੀ ਵਾਰ ਕੱਢਿਆ 30 ਲੀਟਰ ਇਹਨੇ।
ਠੀਕ ਹੈ ਬਾਈ, 30 ਲੀਟਰ ਕੱਢਿਆ ਹੈਗਾ।
ਹਾਂ ਹਾਂ,
ਠੀਕ ਹੈ। ਲੈ ਸੱਜਣੋ, 30 ਲੀਟਰ ਵਾਲੀ ਗਾਂ ਗਈ ਬਾਈ। ਗਾਂ ਜਿਹੜੀ ਹੈਗੀ ਨਾ, ਤੁਸੀਂ ਵੇਲ ਦੇਖੋ ਗਾਂ ਦੀ, ਬਹੁਤ ਜ਼ਿਆਦਾ ਘੈਂਟ ਆ ਬਈ ਹਨਾ, ਲੰਬੀ ਆ।
ਗਰਮੀ ਨਹੀਂ ਬਣਾਉਂਦੀ ਬਾਈ ਇਹ।
ਅੱਛਾ, ਗਰਮੀ ਗੁਰਮੀ ਵੀ ਨਹੀਂ ਮੰਨਦੀ ਹਨਾ।
ਹਾਂ, ਆ ਦੂਜੇ ਗਾਂ ਕੇ ਜੀਭਾਂ ਕੱਢਦੇ ਗਰਮੀ 'ਚ, ਗਰਮੀ ਨਹੀਂ ਬਣਾਉਂਦੀ।
ਹਾਂ, ਜਿਵੇਂ 30 ਲੀਟਰ ਵਾਲੀ ਗਾਂ ਤੇ ਗਰਮੀ ਵੀ ਬਹੁਤ ਘੱਟ ਮੰਨਦੀ ਹੈ ਹਨਾ।
ਹਾਂ,
ਤੇ ਬਾਈ ਕਿੰਨੇ ਕੁ ਦਿਨ ਰਹਿੰਦੇ ਨੇ ਸੂਣ ਦੇ?
ਇਹਦੇ 6-7 ਦਿਨ ਪਏ ਆ ਬਾਈ ਹਜੇ।
6-7 ਦਿਨ ਰਹਿ ਗਏ।
ਹਾਂ ਹਾਂ ਹਾਂ, ਠੀਕ ਆ।
ਠੀਕ ਹੈ। ਟੀਕਾ ਟੂਕਾ ਕਿਹੜਾ ਲੱਗਿਆ ਇਹਦੇ?
ਡੈਨਮਾਰਕ ਦਾ ਭਰਾਇਆ।
ਡੈਨਮਾਰਕ ਦਾ ਲੱਗਿਆ ਹੋਇਆ।
ਹਾਂ ਹਾਂ ਹਾਂ,
ਠੀਕ ਆ। 30 ਲੀਟਰ ਬਾਈ ਕਹਿੰਦਾ ਵੀ ਜਿਹੜੀ ਅਸੀਂ ਪਿਛਲੇ ਸੂਏ ਜਿਹੜੇ ਚੋਏ ਹੋਏ ਆ ਬਾਈ ਹਨਾ, ਤੇ ਹੁਣ 6-7 ਦਿਨ ਰਹਿ ਗਏ। ਤੇ ਤੁਹਾਨੂੰ ਮੈਂ ਤੋੜ ਕੇ ਵੀ ਦਿਖਾ ਦਿੰਦਾ। ਗਾਂ ਬਹੁਤ ਬਾਈ ਘੈਂਟ ਹੈ, ਕ੍ਰਾਸ ਬੈਡ ਦੇ ਵਿੱਚ ਪੈ ਜਾਂਦੀ ਹੈ ਤੇ ਗਰਮੀ ਆ, ਆਪਾਂ ਕਹਦੇ ਵੀ ਗਰਮੀ ਬਹੁਤ ਘੱਟ ਮੰਨਦੀ ਹੈ। ਲੈ ਬਾਈ ਮਾੜੀ ਜਿਹੀ ਖੋਲਦੀ ਹੈ ਹਨਾ ਆਪਾਂ ਇਸ ਨੂੰ।
ਓਏ ਸਮਾਨ।
ਇੱਧਰ ਨੂੰ ਲੈ ਜਾਓ ਬਾਈ, ਭਾਵੇਂ ਇੱਧਰ ਨੂੰ ਖੋ, ਇੱਧਰ ਨੂੰ ਲੈ ਜਾਓ।
ਹਾਂ।
ਲੈ ਤੁਹਾਨੂੰ ਸੱਜਣੋ ਤੋੜ ਕੇ ਦਿਖਾਉਣੇ ਆ ਆਪਾਂ ਗਾਂ, ਠੀਕ ਆ। ਮੂੰਹ ਮੱਥਾ ਚੈੱਕ ਕਰ ਲਓ। ਤੇ ਇਹ ਗਾਂ ਸੇਲ ਵਾਸਤੇ ਆ, ਨੰਬਰ ਦਿੰਨਾ ਮੈਂ ਬਾਈ ਦਾ, ਗੱਲ ਕਰ ਲਿਓ। ਆਹ ਦੇਖੋ, ਤੁਹਾਨੂੰ ਲੇਵਾ ਦਿਖਾਉਣਾ ਬਾਈ। ਲੇਵਾ ਦੇਖੋ, ਬਹੁਤ ਟੌਪ ਦਾ ਜਿਹੜਾ ਲੇਵਾ ਬਾਈ ਇਹਨੇ ਤਿਆਰ ਕਰਦੀ ਆਉਂਦੀ ਆ ਇਹ। ਹਜੇ ਇਹਦੇ ਵਿੱਚ ਦਿਨ ਪਏ ਆ, ਠੀਕ ਆ। ਆਹ ਦੇਖੋ ਤੁਸੀਂ, ਹਜੇ ਤਾਂ ਬਾਈ ਲੇਵਾ ਮੈਨੂੰ ਲੱਗਦਾ ਹੋਰ ਬਣਾਊਗੀ ਹਨਾ।
ਹੋਰ ਬਣਾਓ ਹੋਏ ਤਾਂ ਕੁਛ ਵੀ ਨੀ ਤਿਆਰੀ ਚ ਬਾਈ।
ਹਾਂ, ਇਹਦਾ ਹਜੇ ਕੁਝ ਵੀ ਨਹੀਂ ਹਜੇ ਬਾਈ ਕਹਿੰਦਾ।
ਹਜੇ ਭਲਾ ਨਹੀਂ ਆ ਗਈ ਓਏ।
ਠੀਕ ਆ, ਆਹ ਦੇਖੋ ਤੁਸੀਂ, ਬਹੁਤ ਤਕੜਾ ਬਾਈ ਲੇਵਾ ਇਹਨੇ ਜਿਹੜਾ ਤਿਆਰ ਕਰਦੀ ਆਉਂਦੀ ਆ। ਜੇ ਕਿਸੇ ਸੱਜਣ ਮਿੱਤਰ ਨੇ ਲੈਣੀ ਹੋਵੇ ਨਾ ਬਾਈ, ਦੁੱਧ ਦੇ ਨਜ਼ਾਰੇ ਦੇ ਦੂਗੀ ਇਹ ਗਰਮੀ ਦੇ ਵਿੱਚ ਹਨਾ। ਠੀਕ ਹੈ। ਆ ਲੇਵਾ ਜਿਹਾ ਬਾਈ ਇਹਦਾ ਇੱਕ ਸਾਈਡ ਜਿਹਨੂੰ ਕਿਵੇਂ ਲੱਗਦਾ ਕਿ ਬੈਠਣ ਬੁੱਠਣ ਕਰਕੇ ਹੋਇਆ ਥੋੜਾ ਜਿਹਾ ਹੈ?
ਇਹ ਭਲਾ ਆ ਗਿਆ ਬਾਈ, ਭਲਾ ਆ ਗਿਆ ਭਲਾ।
ਅੱਛਾ, ਭਾਲਾ ਹੀ ਹੋਈ ਹੈ ਥੋੜੀ ਜੀ।
ਹਾਂ,
ਠੀਕ ਆ, ਇਹਦਾ ਚਲੋ ਸੈੱਟ ਹੋ ਜੂਗੀ।
ਜੋ ਕੋਈ ਥਣਾ ਦੀ ਆ ਕੋਈ ਗਰੰਟੀ ਹੈ, ਫੁੱਲ ਗਾਰੰਟੀ ਆ।
ਅੱਛਾ, ਥਣਾ ਥੁਣਾ ਦੀ ਫੁੱਲ ਗਾਰੰਟੀ ਆ ਵੀ।
ਹਾਂ ਹਾਂ
ਬਾਕੀ ਬਾਈ ਸੱਜਣੋ ਤੁਸੀਂ ਆਪਦੀ ਤਸੱਲੀ ਕਰਕੇ ਚੀਜ਼ ਲੈ ਕੇ ਜਾਣੀ ਆ ਹਨਾ। ਤੇ 7-8 ਦਿਨ ਰਹਿ ਗਏ ਹਨਾ ਬਾਈ ਸੂਣ ਦੇ।
ਹਾਂ ਬਾਈ, ਰੇਟ 85,000।
ਤੇ ਜੇ ਰੇਟ ਦੀ ਗੱਲ ਕਰ ਲਈਏ ਬਾਈ ਆਪਾਂ, 85,000 ਰੁਪਿਆ।
ਹਾਂ, ਮਾਣ ਤਾਣ ਹੋ ਜੂ।
ਤੇ ਮਾਨਤਾਨ ਮਾਨਤਾਨ ਕਰ ਦੋਗੇ ਹਨਾ। ਸੱਜਣੋ 85,000 ਰੁਪਿਆ ਰੇਟ ਆ ਇਸ ਗਾਂ ਦਾ। ਗਾਂ ਬਹੁਤ ਘੈਂਟ ਆ ਬਾਈ, ਦੁੱਧ ਵੀ ਤੁਹਾਨੂੰ ਬਹੁਤ ਵਧੀਆ ਦੇ ਦੂਗੀ। ਗਾਂ ਕ੍ਰਾਸ ਦੇ ਵਿੱਚ ਆ, ਗਰਮੀ ਵੀ ਘੱਟ ਮੰਨਦੀ ਆ। ਤੇ ਹੋਰ ਵੀ ਗਾਂ ਜਿਹੜੀ ਮੱਝਾਂ ਵਰਗਾ, ਫੈਟ ਵੀ ਬਹੁਤ ਆਉਂਦੀ ਹੋਊ ਬਾਈ ਹਨਾ।
ਦੁੱਧ ਵੀ ਮੱਝਾਂ ਵਰਗਾ ਬਾਈ ਇਹਦਾ। ਹਾਂ, ਫਾੜ ਬਹੁਤ ਹੁੰਦੀ ਤਾਂ।
ਤੇ ਥਣਾ ਥੁਣਾ ਦੀ ਬਾਈ ਕਹਿੰਦੇ ਵੀ, ਬਾਈ ਕਹਿੰਦਾ ਵੀ ਪੂਰੀ ਸਾਫ਼ ਆ ਹਨਾ। ਆਹ ਚੈੱਕ ਕਰ ਲਓ, ਥਣ ਵੀ ਪੂਰੇ ਐ ਵਿੱਥੀ ਤੇ ਲੱਗੇ ਹੋਏ ਆ ਤੇ ਪੂਰੀ ਘੈਂਟ ਆ ਬਾਈ ਗੱਲਬਾਤ ਹਨਾ। ਤੇ ਬਾਈ ਨਾਲ ਕਰ ਲਿਓ ਤੁਸੀਂ ਕੰਟੈਕਟ ਬਾਈ, ਤੇ ਜੇ ਕਿਸੇ ਨੇ ਲੈਣੀ ਹੋਵੇ ਗਾਂ ਤੇ ਤੁਹਾਨੂੰ ਗਰਮੀਆਂ ਦੇ ਵਿੱਚ ਨਜ਼ਾਰੇ ਦੇ ਦੂ, ਠੀਕ ਹੈ। ਪਿੰਡ ਹੈਗਾ ਬਾਈ ਇਹ ਮੰਡੀ ਕਲਾਂ, ਜ਼ਿਲ੍ਹਾ ਬਠਿੰਡਾ, ਰਾਮਪੁਰੇ ਦੇ ਬਿਲਕੁਲ ਕੋਲੇ ਪੈ ਜਾਂਦਾ ਪਿੰਡ ਇਹ। ਤੇ ਸਾਰਿਆਂ ਦਾ ਧੰਨਵਾਦ ਬਾਈ, thank you ਬਾਈ, ਸ਼ੁਕਰੀਆ।
Thank you.